ਚੰਦ ਨਾ ਹੋਤਾ, ਸੂਰਜ ਨਾ ਹੋਤਾ, ਪਾਣੀ ਪਵਨ ਮਿਲਾਇਆ। ਕਿ ਜਦੋਂ ਚੰਦਰਮਾ ਨਹੀਂ ਸੀ, ਸੂਰਜ ਨਹੀਂ ਸੀ, ਸਭ ਨੂੰ ਪਹਿਲਾਂ ਪਰਮਾਤਮਾ ਨੇ ਪਾਣੀ ਤੇ ਹਵਾ ਨੂੰ ਮਿਲਾ ਕੇ ਸੰਸਾਰ ਦੀ ਉਤਪਤੀ ਕੀਤੀ ਹੈ। ਕਿ ਪਰਮਾਤਮਾ ਨੇ ਕਿਸ ਤਰ੍ਹਾਂ ਜੀਆਂ ਨੂੰ ਬਣਾਇਆ, ਕਿਸ ਤਰ੍ਹਾਂ ਬਣਦੇ ਨੇ। ਅੰਡਜ ਜੇਰਜ ਉਤਭਜ ਸੇਤਜ ਤੇਰੇ ਕੀਤੇ ਜੰਤਾ। ਉਹ ਪਿਕਚਰ ਨੂੰ ਦਿਖਾਇਆ ਗਿਆ ਉਸ ਗੁਰਬਾਣੀ ਦੀ ਪੰਕਤੀ ਨੂੰ। ਫਿਰ ਇੱਕ ਚੀਜ਼, ਜੀਅ ਜੰਤ ਸਭ ਖੇਲ ਤੇਰਾ, ਕਿਆ ਕਿਉ ਆਖ ਵਖਾਣੀਏ। ਵੀ ਇਹ ਵੇਖੋ ਹੁਣ, ਇਹ ਉੱਲੂ ਦੀ ਤਸਵੀਰ ਹੈ ਤੇ ਉੱਲੂ ਨੂੰ ਕਈ ਲੋਕ ਜਿਹੜੇ ਆ ਉਹ ਅਸ਼ੁਭ ਮੰਨਦੇ ਆ ਵੀ ਸਾਡੇ ਕੋਠੇ ਨਾ ਬੈਠੇ, ਛਾਵੇਂ ਨਾ ਬੈਠੇ। ਪਰ ਇਹ ਦੇਖੋ ਜੇ ਉੱਲੂ ਇੰਨਾ ਹੀ ਅਸ਼ੁਭ ਹੈ, ਪਰ ਪਰਮਾਤਮਾ ਨੇ ਇਹਨੂੰ ਕਿੰਨਾ ਸੋਹਣਾ ਬਣਾਇਆ। ਇਹ ਅਸ਼ੁਭ ਨਹੀਂ ਹੈ, ਇਸ ਪਰਮਾਤਮਾ ਨੇ। ਜੈਸੇ ਭਾਦੋ ਖੁੰਭ ਰਾਜ ਤੂੰ ਤਿਸ ਤੇ ਖਰੀ ਉਤਾਵਲੀ, ਕਿ ਖੁੰਬਾਂ ਭਾਦਰੋਂ ਵਿੱਚ ਉਗਦੀਆਂ ਹਨ ਤੇ ਖੁੰਬਾਂ ਦੀ ਉਮਰ ਥੋੜ੍ਹੀ ਹੁੰਦੀ ਹੈ। ਇਸੇ ਤਰ੍ਹਾਂ ਹੇ ਮਨੁੱਖ, ਤੇਰੀ ਉਮਰ ਥੋੜ੍ਹੀ ਹੀ ਹੈ, ਸੁੰਦਰ ਸਰੀਰ ਅਤੇ ਮਾਇਆ ਦਾ ਹੰਕਾਰ ਨਾ ਕਰ, ਪ੍ਰਭੂ ਨੂੰ ਯਾਦ ਕਰਦਾ ਹੋਇਆ ਚੰਗੇ ਕਰਮ ਕਰ। ਇਹ ਕਿਤਾਬ ਮੇਰੇ ਕੋਲ ਇੱਕ ਹੋਰ ਹੈ ਜੀ, ਇਹ ਹੈਗੀ ਕਿਤਾਬ ਹੈ ਗੁਰਬਾਣੀ ਦਰਸ਼ਨ। ਇਹ ਕਿਤਾਬ ਵੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਨੇ ਹੀ ਲਿਖੀ ਹੋਈ ਹੈ, ਉਹਨਾਂ ਦੇ ਹੀ ਦੁਆਰਾ ਇਹ ਕਿਤਾਬ ਨੂੰ ਬਣਾਇਆ ਗਿਆ ਹੈ। ਇਹ ਗੁਰਬਾਣੀ ਦਰਸ਼ਨ, ਇਹ ਪੂਰੇ ਸੰਸਾਰ ਦੇ ਵਿੱਚ ਪਹਿਲੀ ਕਿਸ ਤਰ੍ਹਾਂ ਦੀ ਕਿਤਾਬ ਹੈ ਕਿ ਜਿਹੜੀ ਗੁਰਬਾਣੀ ਨੂੰ ਫੋਟੋਗ੍ਰਾਫੀ ਦੇ ਰਾਹੀਂ ਵਿਆਖਿਆ ਕੀਤੀ ਗਈ ਹੈ। ਅੱਛਾ। ਗੁਰਬਾਣੀ ਦੀ ਫੋਟੋਗ੍ਰਾਫੀ ਦੇ ਰਾਹੀਂ ਵਿਆਖਿਆ ਇਹਦੇ ਵਿੱਚ।
ਸਕਦੇ ਹਾਂ ਅਸੀਂ?
ਜੀ ਜੀ, ਬਿਲਕੁਲ ਜੀ, ਬਿਲਕੁਲ, ਦਿਖਾਉਣ ਵਾਸਤੇ ਹੀ ਹੈ ਜੀ। ਉਹ ਵੀ ਓਰੀਜਨਲ ਫੋਟੋ। ਇਹ ਜਿੰਨੀਆਂ ਵੀ ਤੁਸੀਂ ਬੁੱਕ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਦੇਖੋਗੇ ਨਾ, ਇਹ ਖੁਦ ਸ੍ਰੀ ਠਾਕੁਰ ਦਲੀਪ ਸਿੰਘ ਜੀ ਦੇ ਖਿੱਚੀਆਂ ਹੋਈਆਂ ਤਸਵੀਰਾਂ ਨੇ ਜੀ। ਇਹਦੇ ਵਿੱਚ ਇਸ ਤਰ੍ਹਾਂ ਕਿ ਇੱਕ ਪੰਕਤੀ ਆਉਂਦੀ ਹੈ ਗੁਰਬਾਣੀ ਦੀ, ਸੂਰਤਿ ਮੂਰਤਿ ਆਦਿ ਅਨੂਪ, ਕਿ ਆਦਿ ਕਾਲ ਤੋਂ ਹੀ ਪ੍ਰਭੂ ਦਾ ਸਰੂਪ ਅਮੂਰਤ, ਅਨੋਖਾ, ਅਦਭੁਤ, ਸੰਸਾਰ ਤੇ ਸਭ ਤੋਂ ਵਿਲੱਖਣ ਹੈ। ਕਿ ਉਸ ਪਰਮਾਤਮਾ ਦਾ ਸਾਨੂੰ ਰੂਪ ਸਰੂਪ ਸਮਝ ਨਹੀਂ ਲੱਗਦਾ, ਬੜਾ ਪਿਆਰਾ, ਸੁੰਦਰ ਤੇ ਵਿਲੱਖਣ ਹੈ। ਇਸੇ ਤਰ੍ਹਾਂ ਇਹ ਤਸਵੀਰ ਹੈ, ਤੁਸੀਂ ਦੇਖੋ ਹਰੇਕ ਤਸਵੀਰ ਦਾ ਆਪੋ ਆਪਣਾ ਰੰਗ ਹੈ, ਵਿਲੱਖਣ ਹੈ, ਆਪੋ ਆਪਣੀ ਸ਼ੇਪ ਹੈ, ਪਰ ਤੁਸੀਂ ਇਹ ਤਸਵੀਰ ਨੂੰ ਨਹੀਂ ਦੱਸ ਸਕਦੇ ਕਿ ਇਹ ਤਸਵੀਰ ਕਿਸ ਚੀਜ਼ ਦੀ ਹੈ। ਜਿਸ ਤਰ੍ਹਾਂ ਪਰਮਾਤਮਾ ਦਾ ਨਹੀਂ ਅਸੀਂ ਪਾਰਾਵਾਰ ਪਾ ਸਕਦੇ ਸੀ, ਇਸੇ ਤਰ੍ਹਾਂ ਉਹਦੀ ਬਣਾਈ ਹੋਈ ਹੈ ਜੀ ਕੁਦਰਤ ਦੀ ਤਸਵੀਰ ਹੈ, ਉਹਦਾ ਵੀ ਆਪਾਂ ਪਾਰਾਵਾਰ ਨਹੀਂ ਪਾ ਸਕਦੇ। ਇਹ ਪਰਮਾਤਮਾ ਨਾਲ, ਉਹ ਤਸਵੀਰ ਨਾਲ, ਗੁਰਬਾਣੀ ਦੀ ਪੰਕਤੀ ਨਾਲ ਰਿਲੇਟਡ ਇਹ ਤਸਵੀਰ ਹੈ। ਫਿਰ ਇਸ ਤੋਂ ਅੱਗੇ ਕੀ ਪਰਮਾਤਮਾ ਨੇ ਫਿਰ ਕੀਤਾ ਕੀ? ਜਦੋਂ ਇਹ ਪਰਮਾਤਮਾ ਨੇ ਅੱਗੇ ਕੀਤਾ ਕੀ ਹੈ? ਜਿਸ ਤਰ੍ਹਾਂ ਗੁਰਬਾਣੀ ਦੀ ਇੱਕ ਪੰਕਤੀ ਆਉਂਦੀ ਹੈ ਨਾ, ਚੰਦ ਨਾ ਹੋਤਾ, ਸੂਰਜ ਨਾ ਹੋਤਾ, ਪਾਣੀ ਪਵਨ ਮਿਲਾਇਆ। ਕਿ ਜਦੋਂ ਚੰਦਰਮਾ ਨਹੀਂ ਸੀ, ਸੂਰਜ ਨਹੀਂ ਸੀ, ਸਭ ਨੂੰ ਪਹਿਲਾਂ ਪਰਮਾਤਮਾ ਨੇ ਪਾਣੀ ਤੇ ਹਵਾ ਨੂੰ ਮਿਲਾ ਕੇ ਸੰਸਾਰ ਦੀ ਉਤਪਤੀ ਕੀਤੀ ਹੈ। ਇਸ ਤਰ੍ਹਾਂ ਇੱਕ ਗੁਰਬਾਣੀ ਦੀ ਇੱਕ ਹੋਰ ਪੰਕਤੀ ਆਉਂਦੀ ਹੈ ਨਾ, ਇਹ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ, ਕਿ ਪਾਣੀ ਤੇ ਹੀ ਉਤਪਜ ਹੋਇਆ ਹੈ। ਇਸੇ ਤਰ੍ਹਾਂ ਹੀ ਅੱਗੇ ਵੀ ਗੱਲ ਜਲ ਦੀ ਗੱਲ ਆਈ, ਜਲ ਤੇ ਤ੍ਰਿਭੁਵਨ ਸਾਜਿਆ। ਜੀ ਜੀ, ਵੀ ਉਸੇ ਤਰ੍ਹਾਂ ਦੇ ਨਾਲ ਇਹਦੇ ਵਿੱਚ ਜਿੰਨੀਆਂ ਵੀ ਇਹ ਅੱਗੇ ਅੱਗੇ ਜਿਹੜੀਆਂ, ਮੈਂ ਅੱਗੇ ਸਮਾਂ ਸ਼ਾਇਦ ਆਪ ਜੀ ਕੋਲ ਥੋੜ੍ਹਾ ਹੋਵੇ, ਇਸ ਤਰ੍ਹਾਂ ਕਿ ਅੱਗੋਂ ਫਿਰ ਪਰਮਾਤਮਾ ਨੇ ਕਿਸ ਤਰ੍ਹਾਂ ਜੀਆਂ ਨੂੰ ਬਣਾਇਆ, ਕਿਸ ਤਰ੍ਹਾਂ ਬਣਦੇ ਨੇ, ਅੰਡਜ ਜੇਰਜ ਉਤਭਜ ਸੇਤਜ ਤੇਰੇ ਕੀਤੇ ਜੰਤਾ। ਉਹ ਪਿਕਚਰ ਨੂੰ ਦਿਖਾਇਆ ਗਿਆ ਉਸ ਗੁਰਬਾਣੀ ਦੀ ਪੰਕਤੀ ਨੂੰ। ਫਿਰ ਇੱਕ ਚੀਜ਼ ਹੋਰ ਹੈ ਜੀ, ਇਹ ਪੰਜਾਬੀ 'ਚ ਵੀ ਗੁਰਬਾਣੀ ਦੀ ਪੰਕਤੀ ਲਿਖੀ ਹੈ, ਹਿੰਦੀ 'ਚ ਵੀ ਤੇ ਇੰਗਲਿਸ਼ 'ਚ ਵੀ, ਤੇ ਇਹਨਾਂ ਦੀ ਵਿਆਖਿਆ ਵੀ ਤਿੰਨਾਂ ਭਾਸ਼ਾ 'ਚ ਹੈਗੀ ਹੈ ਕਿ ਹਰ ਕੋਈ ਇਹਨੂੰ ਜਿਹੜਾ ਕਿ ਸਮਝ ਸਕੇ, ਪੜ੍ਹ ਸਕੇ ਤੇ ਜਿਹੜਾ ਗੁਰਬਾਣੀ ਦੇ ਨਾਲ ਉਹ ਜੁੜ ਸਕੇ। ਫਿਰ ਅੱਗੇ ਦੇਖੋ ਇੱਕ ਕਿੱਡੀ, ਇਹ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਕਿੰਨੀ ਪਿਆਰੀ ਹੈ। ਇਹ ਵੀ ਸ੍ਰੀ ਠਾਕੁਰ ਦਲੀਪ ਸਿੰਘ ਦੀ ਆਪ ਖਿੱਚੀ ਹੋਈ ਤਸਵੀਰ ਹੈ ਜੀ।
ਜੀ। ਤੇ ਤੁਸੀਂ ਇਸ ਤਸਵੀਰ ਨੂੰ ਜੇ ਮੇਰੇ ਹਿਸਾਬ ਨਾਲ ਕੰਟੀਨਿਊ ਦੇਖੋ, ਸ਼ਾਇਦ ਤੁਸੀਂ ਹਿਪਨੋਟਾਈਜ਼ ਵੀ ਹੋਣ ਲੱਗ ਜਾਓ ਕਿ ਏਡੀ ਇਹ ਮਨਮੋਹਕ ਤੇ ਪਿਆਰੀ ਤਸਵੀਰ ਹੈ ਜੀ ਇਹ ਵਾਲੀ। ਹਾਂਜੀ, ਖਿੱਚਿਆ ਜਾਂਦਾ ਹੈ ਜੀ। ਤੇ ਇਹ ਵੇਖੋ ਵੀ ਗੁਰਬਾਣੀ ਦੀ ਪੰਕਤੀ ਵੀ ਹੈ, "ਜੀ ਜੰਤ ਸਭ ਖੇਲ ਤੇਰਾ, ਕਿਆ ਕਿਉ ਆਖ ਵਖਾਣੀਐ।" ਵੀ ਇਹ ਵੇਖੋ ਹੁਣ, ਇਹ ਉੱਲੂ ਦੀ ਤਸਵੀਰ ਹੈ ਤੇ ਉੱਲੂ ਨੂੰ ਕਈ ਲੋਕ ਜਿਹੜੇ ਆ ਉਹ ਅਸ਼ੁਭ ਮੰਨਦੇ ਆ ਵੀ ਸਾਡੇ ਕੋਠੇ ਨਾ ਬੈਠੇ, ਛਾਵੇਂ ਨਾ ਬੈਠੇ। ਪਰ ਇਹ ਦੇਖੋ ਜੇ ਉੱਲੂ ਇੰਨਾ ਹੀ ਅਸ਼ੁਭ ਹੈ, ਪਰ ਪਰਮਾਤਮਾ ਨੇ ਇਹਨੂੰ ਕਿੰਨਾ ਸੋਹਣਾ ਬਣਾਇਆ। ਇਹ ਅਸ਼ੁਭ ਨਹੀਂ ਹੈ, ਇਸ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ ਵੀ ਜਿਹੜੇ ਜੀ ਉਸ ਪਰਮਾਤਮਾ ਨੇ ਬਣਾਏ ਨੇ ਜੀ, ਬੜੇ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਇਹ ਉਹਦੇ ਰਚਨਾਕਾਰ ਨੇ। ਫਿਰ ਉਹਦੇ ਵੀ ਜੇ ਤੂੰ, ਇਹ ਵੀ ਗੁਰਬਾਣੀ ਦੀ ਪੰਕਤੀ ਹੈ। ਇਸੇ ਤਰੀਕੇ ਦੇ ਨਾਲ ਅੱਗੇ ਆਪਾਂ ਜੇ ਚੱਲਦੇ ਜਾਈਏ ਨਾ ਜੀ, ਤੇ ਬਹੁਤ ਸੋਹਣੀਆਂ ਸੋਹਣੀਆਂ ਆਉਂਦੀਆਂ। ਕੁਦਰਤ ਕਵਣ ਕਹਾ ਵਿਚਾਰ, ਵੀ ਤੇਰੀ ਜਿਹੜੀ ਕੁਦਰਤ ਹੈ, ਵਿੱਚੇ ਤੂੰ ਜਲ ਰੱਖਿਆ, ਕਿਤੇ ਤੂੰ ਵਿੱਚ ਧਰਤੀ ਹੈ, ਫਿਰ ਜਲ ਹੈ। ਇੱਕ ਤਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਸਾਰੇ ਦੁਆਲੇ ਜਿਹੜਾ ਕਿ ਜਲ ਨੇ ਧਰਤੀ ਨੂੰ ਘੇਰਿਆ ਹੋਇਆ ਹੈ, ਤੇ ਇੱਕ ਧਰਤੀ ਨੇ ਵੀ ਜਲ ਨੂੰ ਘੇਰਿਆ ਹੋਇਆ। ਉਹਦੀ ਕੁਦਰਤ ਨੂੰ ਜਿਹੜਾ ਸਮਝਣਾ ਹੈ, ਉਹ ਬੜਾ ਹੀ, ਬਹੁਤ ਹੀ ਮੁਸ਼ਕਲ ਹੈ ਜੀ। ਵੀ ਮੈਂ ਜੇ ਤੁਹਾਨੂੰ ਜੇ ਬਹੁਤ ਛੇਤੀ ਛੇਤੀ ਦਿਖਾ ਰਿਹਾ, ਸ਼ਾਇਦ ਆਪ ਜੀ ਕੋਲ ਇੰਨਾ ਸਮਾਂ ਨਾ ਹੋਵੇ। ਇਸ ਤਰ੍ਹਾਂ ਲਿਖਿਆ, ਹਾਂਜੀ, ਧਰਤੀ ਹੋਰ ਪਰੈ ਹੋਰ ਹੋਰ। ਦੇਖੋ, ਇਹ ਵੀ ਜਿਹੜਾ ਚੀਜ਼ ਉਹ ਦਿਖਾਈ ਗਈ ਵੀ ਜਲ ਤੋਂ ਅੱਗੇ ਜਿਹੜਾ ਹੈ ਕਿ ਮੈਦਾਨੀ ਇਲਾਕਾ ਆਉਂਦਾ, ਫਿਰ ਪਹਾੜੀ, ਫਿਰ ਹੋਰ ਧਰਤੀ, ਹੋਰ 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 ਹੈ। ਅੱਜ ਵੀ ਧਰਤੀ ਜਿਹੜੀ ਹੈ, ਵਿਗਿਆਨੀ ਵੀ ਹੋਰ ਹੋਰ ਲੱਭਣ ਤੇ ਜਾ ਰਹੇ ਹੋਏ ਆ, ਪਰ ਸਾਡੇ ਗੁਰੂ ਸਾਹਿਬ ਨੇ ਕਿੰਨਾ ਸਮਾਂ ਪਹਿਲੋਂ ਦੱਸਤਾ ਵੀ ਕਿੰਨੀਆਂ ਹੀ ਹੋਰ ਧਰਤੀਆਂ ਹੈਗੀਆਂ ਨੇ, ਕਿੰਨੇ ਬ੍ਰਹਿਮੰਡ ਹੋਰ ਨੇ। ਤੇ ਅੱਜ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਨਾ, ਜਲ ਸਭ ਨੂੰ ਪਹਿਲੋਂ ਬਣਾਇਆ, ਤੇ ਅੱਜ ਧਰਤੀਆਂ ਵੀ, ਜੇ ਮੰਗਲ ਗ੍ਰਹਿ ਤੇ ਜਾਇਆ ਜਾ ਰਿਹਾ ਨਾ ਜੀ, ਧਰਤੀ ਤਾਂ ਲੱਭ ਗਈ, ਪਰ ਉੱਥੇ ਵੀ ਪਾਣੀ ਦੀ ਖੋਜ ਪਹਿਲੋਂ ਹੋ ਰਹੀ ਹੈ ਜੀ ਕਿ ਇੱਥੇ ਪਾਣੀ ਲੱਭ ਜੇ ਸਾਨੂੰ, ਬਰਫ਼ ਲੱਭ ਜੇ। ਸਾਇੰਸ ਵੀ ਇਸੇ ਖੋਜ ਤੇ ਹੀ ਹੈ ਜੋ ਗੁਰਬਾਣੀ ਤੇ ਜੋ ਸਤਿਗੁਰੂ ਜੀ ਨੇ ਇੰਨਾ ਸਮਾਂ ਪਹਿਲੋਂ ਦੱਸ ਦਿੱਤਾ। ਬੜਾ ਵੀ ਕਿਹਾ, ਬੜੀ ਪਿਆਰੀ ਦੇਖੋ ਪੰਕਤੀ ਹੈ, ਤੂੰ ਮੇਰਾ ਪਰਬਤ, ਤੂੰ ਮੇਰਾ ਓਹਲਾ, ਤੁਮ ਸੰਗ ਲਵੈ ਨਾ ਜੀ। ਵੀ ਇਹ ਕਿਸ ਤਰ੍ਹਾਂ ਇਹ ਪੰਕਤੀ ਹੈ ਜਿਹੜੀ ਕਿ ਇਹ ਪੰਕਤੀ ਦਾ ਅਰਥ ਇਹ ਹੈਗਾ ਕਿ ਹੇ ਪਰਮਾਤਮਾ, ਜਦੋਂ ਮੈਂ ਮੰਨਦਾ ਹਾਂ, ਜਦੋਂ ਮੈਂ ਤੇਰੀ ਉਸਤਤ ਕਰਦਾ ਹਾਂ, ਤੂੰ ਪਰਬਤ ਰੂਪ ਮੇਰੇ ਅੱਗੇ ਖੜ੍ਹ ਜਾਣਾ ਤੇ ਮੈਨੂੰ ਬਚਾ ਲੈਣਾ ਸਾਰੀਆਂ ਚੀਜ਼ਾਂ ਤੋਂ। ਜੇ ਤੂੰ ਪਰਬਤ ਵਰਗਾ ਬਣ ਕੇ ਖੜ੍ਹ ਜਾਣਾ ਮੇਰੇ ਅੱਗੇ। ਇਹ ਉਸੇ ਤਰ੍ਹਾਂ ਵੀ ਵੱਡਾ ਵੱਡਾ ਪਰਬਤ ਹੈ, ਜਿਹੜਾ ਸਾ ਵੱਡੇ ਵੱਡੇ ਪਰਬਤ ਹੈ, ਵੱਡੇ ਵੱਡੇ, ਜਿਸ ਤਰ੍ਹਾਂ ਹੁਣ ਇਹ ਜਿਸ ਤਰ੍ਹਾਂ ਕੋਈ ਹੱਦ ਲੱਗਦੀ ਹੈ ਜੀ ਪਾਕਿਸਤਾਨ ਦੇ ਪਰਬਤ ਖੇਤਰ ਹੈ ਨਾ ਜੀ, ਉੱਥੋਂ ਉਹਨਾਂ ਨੂੰ ਆਉਣਾ ਔਖਾ ਹੁੰਦਾ ਹੈ। ਉਹ ਪਰਬਤ ਜਿਹੜਾ ਸਾਨੂੰ ਜਿਵੇਂ ਬਚਾਉਂਦਾ ਹੈ ਹਵਾਵਾਂ ਤੋਂ, ਹਨੇਰੀਆਂ ਤੋਂ, ਕਈ ਚੀਜ਼ਾਂ ਤੋਂ ਸਾਨੂੰ ਇਹਦੇ ਬਚਾਅ ਕਰਦਾ ਹੈ ਜੀ। ਉਸੇ ਤਰ੍ਹਾਂ ਫਿਰ ਇਹ ਦੇਖੋ ਕਿੰਨੀ ਪਿਆਰੀ ਤਸਵੀਰ ਹੈ, ਇਹ ਪਾਣੀ ਦੇ ਅੰਦਰ ਹੀ ਤਸਵੀਰ ਹੈ ਜੀ, ਬਹੁਤ ਸੋਹਣੀ ਪਿਆਰੀ ਤਸਵੀਰ ਹੈ। ਤੇ ਗੁਰਬਾਣੀ ਦੀ ਇੱਕ ਪੰਕਤੀ ਆਉਂਦੀ ਹੈ, ਜਲ ਮਹਿ ਜੰਤ ਉਪਾਇਆ ਤਿਨਾ ਵੀ ਰੋਜੀ ਦੇ, ਵੀ ਤੂੰ ਜਲ ਦੇ ਵਿੱਚ ਵੀ ਸੋਹਣੇ ਜੰਤ ਪਾਏ ਤੇ ਉਹਨਾਂ ਨੂੰ ਵੀ ਪ੍ਰਸ਼ਾਦਾ ਦੇ ਰਿਹਾ। ਤੇ ਇਹਦਾ ਇੱਥੋਂ ਸਿੱਖਣ ਵਾਲੀ ਇੱਕ ਇਹ ਵੀ ਗੱਲ ਹੈ ਜੀ ਕਿ ਹੇ ਮਨੁੱਖ, ਤੂੰ ਪਾਣੀ ਨੂੰ ਖਰਾਬ ਨਾ ਕਰ। ਜਦੋਂ ਪਾਣੀ ਨੂੰ ਦੂਸ਼ਿਤ ਕਰਦਾ ਹੈ, ਖਰਾਬ ਕਰਦਾ, ਤੇ ਇਹ ਜੀਵ ਮਰ ਰਹੇ ਨੇ, ਤੇ ਤੂੰ ਇਹ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦੇ ਵਿੱਚ ਵਿਘਨ ਪਾ ਰਿਹਾ ਹੈ। ਵੀ ਇਹ ਤਸਵੀਰ, ਉਹਦੀ ਵਿਆਖਿਆ ਵੀ ਨਾਲ ਉਸ ਦੇ ਰਿਲੇਟਡ ਹੀ ਇਹ ਸਾਰੀਆਂ ਤਸਵੀਰਾਂ ਹੈਗੀਆਂ ਨੇ। ਫਿਰ ਇਹ ਦੇਖੋ, ਬੜੀ ਪਿਆਰੀ ਇੱਕ ਹੋਰ ਤਸਵੀਰ ਹੈ।
ਗੁਰਬਾਣੀ ਦੀ ਇੱਕ ਪੰਕਤੀ ਆਉਂਦੀ ਹੈ ਜੀ, "ਮਾਤਾ ਪ੍ਰੀਤ ਕਰੇ ਪੁੱਤ ਖਾਏ।" ਉਹ ਤਸਵੀਰ ਦਰਸਾਈ ਗਈ ਹੈ ਜੀ ਕਿ ਇਸ ਤਰ੍ਹਾਂ ਹਾਥੀ ਦਾ ਬੱਚਾ ਆਪਣੀ ਮਾਤਾ ਕੋਲੋਂ ਦੁੱਧ ਛਕ ਰਿਹਾ, ਵੀ ਉਹ ਤਸਵੀਰ ਨੂੰ ਦਿਖਾਇਆ ਗਿਆ ਵੀ ਜਿਸ ਤਰ੍ਹਾਂ ਇਹ ਮਾਂ ਆਪਣੇ ਬੱਚੇ ਨੂੰ ਪ੍ਰੀਤ ਕਰਦੀ ਹੈ ਨਾ ਜੀ, ਇਸੇ ਤਰ੍ਹਾਂ ਦੇ ਨਾਲ ਸਤਿਗੁਰੂ ਉਹ ਪਰਮੇਸ਼ਰ ਵੀ ਸਾਨੂੰ ਇਦਾਂ ਹੀ ਪ੍ਰੀਤ ਕਰ ਰਿਹਾ ਹੈ। ਦੇਖੋ ਕਿੱਡੀਆਂ ਸੋਹਣੀਆਂ ਹਵਾਵਾਂ, ਉਹਨੇ ਸਾਡੇ ਲਈ ਸੂਰਜ, ਚੰਦਰਮਾ, ਕਿੰਨਾ ਕੁਛ ਬਣਾਇਆ, ਖਾਣ ਪੀਣ ਨੂੰ ਵੀ ਕਿੰਨਾ ਕੁਛ ਬਣਾਇਆ। ਕਿਸ ਵਾਸਤੇ ਬਣਾਇਆ ਉਹਨੇ? ਸਿਰਫ ਆਪਣੇ ਪਿਆਰਿਆਂ ਬੱਚਿਆਂ ਵਾਸਤੇ। ਪਰ ਅਸੀਂ ਉਹਨੂੰ ਭੁੱਲੇ ਹੋਏ ਹਾਂ, ਜਿੱਦਾਂ ਅਸੀਂ ਅੱਜ ਆਪਣੇ ਮਾਤਾ ਪਿਤਾ ਨੂੰ ਭੁੱਲ ਗਏ ਹਾਂ। ਅੱਜ ਵੀ ਸਾਡੀ ਮਾਂ ਦਾ ਜੀ ਕਰਦਾ ਕਿ ਮੈਂ ਆਪਣੇ ਬੱਚਿਆਂ ਨੂੰ ਆਪਣੇ ਹੱਥ ਨਾਲ ਰੋਟੀ ਖਵਾਵਾਂ, ਪਰ ਅਸੀਂ ਨਹੀਂ ਖਾਂਦੇ, ਅਸੀਂ ਇੰਨੇ ਬਿਜ਼ੀ ਹੋ ਗਏ। ਉਹਨਾਂ ਦਾ ਬੜਾ ਜੀ ਕਰਦਾ ਹੈ। ਕਿਤੇ ਉਹਨਾਂ ਨਾਲ ਗਲ ਲਾ ਕੇ ਵੇਖੀਏ ਨਾ ਜੀ, ਤੇ ਫੇਰ ਪਤਾ ਲੱਗਦਾ ਵੀ ਅੱਜ ਵੀ ਸਾਨੂੰ ਇੰਨਾ ਪਿਆਰ ਕਰ ਰਹੇ ਆ। ਵੀ ਇਹ ਗੁਰਬਾਣੀ ਸਾਨੂੰ ਸਿਖਾ ਰਹੀ ਹੈ ਵੀ ਆਪਣੇ ਮਾਤਾ ਪਿਤਾ ਨਾਲ ਕਿਸ ਤਰ੍ਹਾਂ ਪ੍ਰੇਮ ਕਰਨਾ ਹੈ, ਉਹ ਸਾਨੂੰ ਕਿੱਦਾਂ ਪਿਆਰ ਕਰਦੇ ਨੇ। ਫਿਰ ਇਸ ਤਰ੍ਹਾਂ ਹੀ ਇਹ ਜੈਸੀ ਪ੍ਰੀਤ ਬਾਰੀ ਕਰ ਮਾਤਾ। ਵੇਖੋ, ਇਸ ਤਰ੍ਹਾਂ ਆਪਣੇ ਬੱਚੇ ਨਾਲ, ਇੱਕ ਮਾਂ ਆਪਣੇ ਬੱਚੇ ਨਾਲ ਇਸ ਤਰ੍ਹਾਂ ਨੋਜ਼ ਨਾਲ ਕਰ ਰਹੀ ਹੈ ਨਾ ਜੀ, ਤੇ ਤੁਸੀਂ ਵੀ ਸ਼ਾਇਦ ਕਦੇ ਸਾਡੇ ਮਾਤਾ ਪਿਤਾ ਵੀ ਸਾਨੂੰ ਇਸ ਤਰ੍ਹਾਂ ਕਰਦੇ, ਇੱਕ ਉਹਦਾ ਇੱਕ ਅਲੱਗ ਹੀ ਆਨੰਦ ਹੁੰਦਾ ਹੈ ਜੀ, ਇੱਕ ਅਲੱਗ ਹੀ ਪਿਆਰ ਹੁੰਦਾ ਹੈ। ਇਹ ਫਿਰ ਤੁਸੀਂ ਵੇਖੋ ਵੀ ਜਿੰਨੀਆਂ ਵੀ ਤਸਵੀਰਾਂ ਨੇ ਨਾ, ਇਹ ਸ੍ਰੀ ਠਾਕੁਰ ਦਲੀਪ ਸਿੰਘ ਨੇ ਆਪ ਖਿੱਚੀਆਂ ਹੋਈਆਂ, ਕਿਤੋਂ ਕੋਈ ਡਾਊਨਲੋਡ ਕਰਕੇ ਨਹੀਂ ਨਾਲ ਪੇਸਟ ਕਰ ਦਿੱਤੀਆਂ ਗਈਆਂ। ਇਹ ਤੇ ਮਿਹਨਤ ਹੈ ਉੱਥੇ, ਮਤਲਬ ਕਿ ਆਪ ਖਿੱਚ ਕੇ ਫਿਰ ਗੁਰਬਾਣੀ ਦੇ ਆਧਾਰ ਨਾਲ ਜੋੜੀਆਂ ਹੋਈਆਂ। ਵੀ ਇਹ ਸਾਰੀ ਜਿਹੜੀ ਕਿਤਾਬ ਹੈ ਨਾ ਜੀ, ਪਰਮਾਤਮਾ ਤੋਂ ਲੈ ਕੇ ਉਹਨੇ ਸਾਨੂੰ ਕਿਵੇਂ ਬਣਾਇਆ, ਉਹ ਸਾਨੂੰ ਕਿਹੜੇ ਕਰਮਾਂ ਨੂੰ ਇਹ ਆਖਣ ਨੂੰ ਕਹਿ ਰਿਹਾ ਹੈ, ਕਿਵੇਂ ਕਿਵੇਂ ਚੱਲ ਰਿਹਾ ਹੈ, ਇਹਦੇ ਕਰਦੇ ਕਰਦੇ ਵੀ ਅਸੀਂ ਕਿੱਦਾਂ ਦਾ ਜੀਵਨ ਜੀਉਣਾ ਹੈ, ਅਸੀਂ ਕੀ ਕੀ ਕਰਨਾ ਹੈ। ਤੇ ਉਸ ਤੋਂ ਬਾਅਦ ਜਿਹੜੀ ਵੀ ਇਹ ਜਿਹੜੀ ਕਿਤਾਬ ਹੈ ਨਾ ਜੀ, ਇਹ ਬਿਲਕੁਲ ਇਹ ਹੁਣ ਇੱਕ ਇਹ ਦੇਖੋ, ਇਹ ਬੜੀ ਪਿਆਰੀ ਤਸਵੀਰ ਹੈ, ਜੈਸੇ ਭਾਦੋ ਖੁੰਭ ਰਾਜ ਤੂੰ ਤਿਸ ਤੇ ਖਰੀ ਉਤਾਵਲੀ, ਕਿ ਖੁੰਬਾਂ ਭਾਦਰੋਂ ਵਿੱਚ ਉਗਦੀਆਂ ਹਨ ਤੇ ਖੁੰਬਾਂ ਦੀ ਉਮਰ ਥੋੜ੍ਹੀ ਹੁੰਦੀ ਹੈ। ਇਸੇ ਤਰ੍ਹਾਂ ਹੇ ਮਨੁੱਖ, ਤੇਰੀ ਉਮਰ ਥੋੜ੍ਹੀ ਹੀ ਹੈ, ਸੁੰਦਰ ਸਰੀਰ ਅਤੇ ਮਾਇਆ ਦਾ ਹੰਕਾਰ ਨਾ ਕਰ, ਪ੍ਰਭੂ ਨੂੰ ਯਾਦ ਕਰਦਾ ਹੋਇਆ ਚੰਗੇ ਕਰਮ ਕਰ। ਦੇਖੋ, ਇਹ ਖੁੰਬ ਹੈ ਨਾ ਜੀ, ਇਹ ਬੜਾ ਹੀ ਥੋੜ੍ਹਾ ਜੀਵਨ ਹੁੰਦਾ ਇਹਦਾ। ਤੇ ਜੇ ਇਸ ਖੁੰਬ ਇੰਨੀ ਸੌਫਟ ਹੁੰਦੀ ਤੇ ਇੰਨੀ ਪਿਆਰੀ ਲੱਗਦੀ ਹੈ, ਅਸੀਂ ਤਾਂ ਸਾਡਾ ਫੜਨ ਨੂੰ ਜੀ ਕਰਦਾ ਜੀ ਇਹਦਾ। ਪਰ ਜਦੋਂ ਤੁਸੀਂ ਇੱਕ ਚੀਜ਼ ਵੇਖੋ ਵੀ ਜਦੋਂ ਵੀ ਤੁਸੀਂ ਇਸ ਖੁੰਬ ਨੂੰ ਫੜਦੇ ਹੋ ਨਾ ਜੀ, ਤੇ ਉਸੇ ਵੇਲੇ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਕਾਲੀ ਹੋਣੀ ਸ਼ੁਰੂ ਹੋ ਜਾਂਦੀ। ਇਸੇ ਤਰ੍ਹਾਂ ਜਦੋਂ ਵੀ ਵੇਖੋ ਇਨਸਾਨ ਪਰਮਾਤਮਾ ਦੀ ਬਣਾਈ ਹੋਈ ਚੀਜ਼ ਵਿਘਨ ਚ ਪਾਉਂਦਾ ਹੈ ਨਾ, ਉਹ ਉਸੇ ਵੇਲੇ ਖਰਾਬ ਹੋਣਾ ਸ਼ੁਰੂ ਹੋ ਜਾਂਦੀ। ਫਿਰ ਇੱਕ ਪੁਸਤਕ ਦਾ ਜਿਹੜੀ ਸਮਾਪਤੀ ਹੈ ਨਾ ਜੀ, ਉਹ ਕਬਰਿਸਤਾਨ ਤੋਂ ਹੋ ਰਹੀ ਹੈ। ਲੰਡਨ ਦੇ ਕਬਰਿਸਤਾਨ ਦੀ ਤਸਵੀਰ ਹੈ ਇਹ, ਜਿਹੜੀ ਕਿ ਗੁਰਬਾਣੀ ਦੀ ਪੰਕਤੀ ਹੈ ਨਾ ਜੀ, ਫਰੀਦ ਜੀ ਦੀ, "ਫਰੀਦਾ ਗੌਰ ਨਿਮਾਣੀ।" ਇਹ ਜਿਹੜੀ ਪੰਕਤੀ ਦੇ ਆਧਾਰ ਤੇ ਵੀ ਇੱਥੇ ਤੇਰਾ ਆਪਾਂ ਇੱਥੇ ਹੀ ਸਾਰਿਆਂ ਨੇ ਜਾਣਾ ਹੈ ਤੇ ਚੰਗੇ ਕਰਮ ਕਰਦੇ ਹੋਏ ਆਪਣਾ ਜੀਵਨ ਬਤੀਤ ਕਰੇਗਾ, ਫਿਰ ਤੈਨੂੰ ਮੌਤ ਤੋਂ ਡਰ ਨਹੀਂ ਲੱਗੇਗਾ, ਤੈਨੂੰ ਚਾਅ ਚੜ੍ਹ ਜਾਏਗਾ, ਮੈਂ ਸ਼ੁਕਰ ਹੁਣ ਆਪਣੇ ਘਰ ਚੱਲਿਆ। ਜਿੱਦਾਂ ਬਾਹਰਲੇ ਦੇਸ਼ ਜਿਹੜੇ 7-7 ਸਾਲਾਂ ਤੋਂ, 10-10 ਸਾਲਾਂ ਤੋਂ ਫਸੇ ਹੋਏ ਨਾ ਜੀ, ਘਰ ਨਹੀਂ ਆ ਪਾ ਰਹੇ, ਪਰ ਜਦੋਂ ਘਰ ਆਉਂਦੇ ਜਿੰਨੀ ਖੁਸ਼ੀ ਉਹਨਾਂ ਨੂੰ ਹੁੰਦੀ ਹੈ ਨਾ ਜੀ, ਜਿਹੜੇ ਤਾਂ ਸੰਸਾਰ ਦੇ ਚੰਗੇ ਕਰਮ ਕਰਦੇ ਆ ਨਾ ਜੀ, ਫਿਰ ਉਨੀ ਖੁਸ਼ੀ ਸਾਨੂੰ ਇੱਥੋਂ ਜਾਣ ਲੱਗਿਆ ਹੁੰਦੀ ਹੈ ਵੀ
ਅਸੀਂ ਕੁਛ ਖੱਟ ਕੇ ਗਏ ਆ, ਇੱਥੋਂ ਕੁਛ ਕਰਕੇ ਗਏ ਆ, ਹਨਾ?
ਜੀ, ਜੀ। ਬਾਕੀ ਜੀ ਇਹ ਕਿਤਾਬ ਅਸੀਂ ਸਾਰੇ ਸਰੋਤਿਆਂ ਵਾਸਤੇ ਇੱਥੇ ਲੈ ਕੇ ਆਏ ਹਾਂ। ਇਹਨਾਂ ਦੀਆਂ ਤੁਸੀਂ ਤਸਵੀਰਾਂ ਦੇਖੀਆਂ ਨੇ, ਕਾਫੀ ਤਸਵੀਰਾਂ ਨੇ, ਮੈਂ ਤੁਹਾਨੂੰ ਸਾਰੀਆਂ ਦਿਖਾ ਵੀ ਨਹੀਂ ਪਾਇਆ। ਤੇ ਵੀ ਇਹ ਸਾਰੀਆਂ ਤਸਵੀਰਾਂ ਦੀ ਤੁਸੀਂ ਵੇਖੋ, ਆਪ ਵੀ ਇਹਨੂੰ ਪ੍ਰਿੰਟ ਕਰੀ ਤੇ ਬਹੁਤ ਜ਼ਿਆਦਾ ਕੀਮਤ ਇਹਦੀ ਬਣਦੀ ਹੈ, ਪਰ ਇੱਥੇ ਇਹਦੀ ਵੈਸੇ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਇਹਦੀ ਕੀਮਤ ਰੱਖੀ ਸੀ 500 ਰੁਪਈਆ ਕਿ ਹਰ ਇੱਕ ਤੱਕ ਜਾ ਮਿਲ ਸਕੇ। ਪਰ ਇੱਥੇ ਖਾਸ ਮੇਲੇ ਤੇ ਪਟਿਆਲਾ ਯੂਨੀਵਰਸਿਟੀ ਵਿੱਚ ਨੌਜਵਾਨ ਆ ਰਹੇ, ਹਰ ਕਿਸੇ ਕੋਲ ਪਹੁੰਚ ਸਕੇ, ਇਸ ਕਰਕੇ ਅਸੀਂ ਇੱਕ ਇਹ ਕਿਤਾਬ ਇੱਕ ਨਾ ਇੱਕ ਫ੍ਰੀ ਰੱਖੀ ਹੈ ਕਿ ਹੋਰ ਵੱਧ ਤੋਂ ਵੱਧ ਇਹ ਪਹੁੰਚ ਸਕੇ। ਜੇ ਕੋਈ ਇਕੱਲੀ ਵੀ ਲੈਣਾ ਚਾਹਵੇ, ਉਹਨਾਂ ਫਿਰ ਘੱਟ ਰੇਟ ਕਰਕੇ ਵੀ ਦੇ ਦਈਦੀ ਹੈ ਜੀ।
ਬਹੁਤ ਚੰਗੀ ਗੱਲ ਹੈ। ਬਹੁਤ ਚੰਗਾ ਤੁਸੀਂ ਲੈ ਕੇ ਜਾ ਰਹੇ ਹੋ, ਹਨਾ? ਅੱਜ ਦੇ ਸਮੇਂ ਦੇ ਵਿੱਚ ਕੌਣ ਸਮਝਾਉਣ ਵਾਲਾ ਹੁੰਦਾ? ਸੋ ਕਿਤਾਬਾਂ ਹੀ ਸਾਨੂੰ ਸਿਖਾਉਂਦੀਆਂ ਨੇ, ਕਿਤਾਬ ਰਾਹੀਂ ਤੁਸੀਂ ਗੁਰਬਾਣੀ ਦੇ ਨਾਲ ਜੋੜ ਰਹੇ ਹੋ, ਬਹੁਤ ਚੰਗੀ ਗੱਲ ਹੈ, ਚੰਗਾ ਲੱਗਿਆ।
ਬਹੁਤ ਬਹੁਤ ਧੰਨਵਾਦ ਹੈ ਜੀ, ਆਪ ਜੀ ਵੀ ਇੰਨਾ ਸਮਾਂ।
ਵਾਸਤੇ ਚੰਗੀ ਸਿਹਤ ਦੀ ਲੋੜ ਹੁੰਦੀ ਹੈ, ਤਾਂ ਇਹ ਠਾਕੁਰ ਦਲੀਪ ਸਿੰਘ ਜੀ ਨੇ ਜਿਹੜਾ ਇਹ ਐਕਸਪਲੇਨ ਕੀਤਾ ਵਿਆਹ ਨੂੰ ਲੈ ਕੇ ਤੇ ਗੁਰਬਾਣੀ ਨੂੰ, ਇਸ ਤੋਂ ਉੱਪਰ ਕੁਝ ਵੀ ਨਹੀਂ। ਅਗਰ ਇਹ ਚੀਜ਼ ਦੋਨੋਂ ਹੀ ਪੜ੍ਹ ਲਈਆਂ ਜਾਣ ਤਾਂ ਸਮਾਜ ਸਾਰਾ ਹੀ ਸੁਖੀ ਹੋ ਸਕਦਾ ਹੈ। ਬਹੁਤ ਧੰਨਵਾਦ ਜੀ ਆਪ ਜੀ ਦਾ।